ਅ, ਬਲੌਰ ਜੀ, ਕਿਵੇਂ ਦੇਖਦੇ ਹੋ ਜਿਹੜੀ ਘਟਨਾ ਹੋਈ ਹੈ ਪਿੰਡ ਨਾ ਰੱਲੇ ਦੇ ਵਿੱਚ, ਸਾਡਾ ਨੁਕਸਾਨ ਕਿਸਾਨਾਂ ਦਾ ਹੋ ਗਿਆ ਤੇ ਅੱਜ ਤੁਸੀਂ ਥਾਣੇ ਪਹੁੰਚੋ ਜੋਗੇ?
ਅਸੀਂ ਬਾਈ ਜੀ ਕੱਲ ਜਦੋਂ ਜਾ ਕੇ ਕਿਸਾਨਾਂ ਨੇ ਮੋਟਰਾਂ ਤੜਕੇ ਗੇੜਾ ਮਾਰਿਆ, ਜੋਗੀ ਪੀਰਾਂ ਦਾ ਮੇਲਾ ਕਰਕੇ ਸਾ ਕਿਸਾਨ ਸਾਰੇ ਉੱਧਰ ਟੂਰਨਾਮੈਂਟਾਂ 'ਚ ਬਿਜੀ ਸੀ ਗਿਆਰਾਂ ਵਜੇ ਤੱਕ। ਟੂਰਨਾਮੈਂਟ ਤਕਰੀਬਨ ਗਿਆਰਾਂ ਵਜੇ ਖਤਮ ਹੋਏ ਨੇ।
ਹੂੰ।
ਉਦੋਂ ਬਾਅਦ ਆ ਕੇ ਲੋਕ ਆਪਦੇ ਘਰਾਂ ਦੇ ਵਿੱਚ ਆਏ। ਘਰਾਂ ਦੇ ਵਿੱਚ ਆਉਣ ਤੋਂ ਬਾਅਦ ਤੜਕੇ ਜਦੋਂ ਮੋਟਰਾਂ ਤੇ ਗਏ, ਉਹਨਾਂ ਨੇ ਦੇਖਿਆ ਵੀ ਸਾਡੀਆਂ ਮੋਟਰਾਂ ਤੇ ਤਾਰਾਂ ਹੈ ਨਹੀਂ। ਅੱਗੇ ਅੱਗੇ ਜਿਵੇਂ ਜਿਵੇਂ ਪਤਾ ਲੱਗੀ ਗਿਆ ਤਾਂ ਸਾਰੇ ਕਿਸਾਨਾਂ ਨੇ ਉਹ ਦੇਖਿਆ ਘੱਟੋ ਘੱਟ ਉੱਨੀ ਵੀਹ ਮੋਟਰਾਂ ਨੇ ਜਿਨ੍ਹਾਂ ਤੋਂ ਤਾਰਾਂ ਵੱਢੀਆਂ ਗਈਆਂ ਨੇ।
ਜੀ।
ਆਰਾਮ ਨਾਲ ਇੱਕੋ ਹੀ ਏਰੀਏ ਦੇ ਵਿੱਚੋਂ ਤਾਰਾਂ ਵੱਢੀਆਂ ਨੇ, ਵੱਢ ਕੇ ਉਹ ਆਰਾਮ ਨਾਲ ਲੈ ਕੇ ਗਏ ਨੇ। ਤਾਰਾਂ ਕੱਢ ਕੇ ਤਾਂਬਾ ਸਮਝ ਲਓ ਉਹਦੇ ਵਿੱਚੋਂ ਕੱਢ ਕੇ ਕੱਲਾ ਤਾਂਬਾ ਲੈ ਕੇ ਗਏ ਨੇ।
ਉੱਥੇ ਮਚਾਇਆ ਗਈਆਂ ਤਾਰਾਂ?
ਮਚਾਈਆਂ ਨਹੀਂ, ਬਿਲਕੁਲ ਛਿੱਲ ਕੇ ਲੈ ਕੇ ਗਏ ਨੇ ਜੀ, ਛਿੱਲ ਕੇ ਲੈ ਕੇ ਗਏ ਨੇ।
ਅੱਛਾ ਜੀ। ਹੂੰ।
ਬਾਕੀ ਫਿਰ ਸਾਰੇ ਬੰਦਿਆਂ ਨੂੰ ਜਦੋਂ ਪਤਾ ਲੱਗਿਆ, ਅਸੀਂ ਉਦੋਂ ਬਾਅਦ ਐਸਐਚਓ ਸਾਹਿਬ ਨਾਲ ਸੰਪਰਕ ਕੀਤਾ ਫੋਨ ਤੇ, ਉਹ ਕਹਿੰਦੇ ਵੀ ਤੁਸੀਂ ਦਰਖਾਸਤ ਦੇ ਦਿਓ ਵੀ ਪੂਰੀ ਆਪਾਂ ਜਿੰਨੀ ਕੋਸ਼ਿਸ਼ ਆ ਉਨੀ ਕਰਕੇ ਆਪਾਂ ਇਹਨਾਂ ਦੀ ਪੜਤਾਲ ਕਰਾਂਗੇ।
ਹੂੰ।
ਅਸੀਂ ਅੱਜ ਸਾਰੇ ਜਣੇ ਇਕੱਠੇ ਹੋ ਕੇ ਦਰਖਾਸਤ ਦੇਣ ਆਏ ਹਾਂ ਤੇ ਸਾਡੇ ਕਈ ਕੰਮ ਪਹਿਲਾਂ ਵੀ ਇਹ ਸਾਨੂੰ ਐਸਐਚਓ ਸਾਹਿਬ ਜਸਪ੍ਰੀਤ ਤੇ ਮਾਣ ਹੈਗਾ, ਇਹਨਾਂ ਨੇ ਜਿਹੜੇ ਕੰਮ ਕੀਤੇ ਨੇ ਬੜੀ ਬਰੀਕੀ ਨਾਲ ਘੋਖ ਪੜਤਾਲ ਕਰਕੇ ਕੀਤੇ ਨੇ।
ਹੂੰ।
ਸਾਨੂੰ ਇਹ ਵੀ ਵਿਸ਼ਵਾਸ ਆ ਪੂਰਾ ਵੀ ਇਹ ਚੋਰੀ ਵੀ ਵਾਕਈ ਕੱਢ ਕੇ ਦੇਣਗੇ। ਅਸੀਂ ਧੰਨਵਾਦ ਕਰਦੇ ਹਾਂ ਪੱਤਰਕਾਰ ਵੀਰਾਂ ਦਾ। ਬਾਕੀ ਅਸੀਂ ਦਰਖਾਸਤ ਅੱਜ ਦੇਣ ਆਏ ਹਾਂ, ਅਸੀਂ ਦੇ ਕੇ ਚੱਲੇ ਹਾਂ।
ਹੂੰ।
ਤੇ ਕਾਰਵਾਈ ਕਹਿੰਦੇ ਨੇ
ਬਲੌਰ, ਕਿਹੜੀ ਡੇਟ ਸੀ, ਤਰੀਕ ਸੀ ਜਿਹੜੀ ਇਹ ਘਟਨਾ ਹੋਈ ਹੈ? ਨਾਲ ਆਪਾਂ ਗੱਲ ਕਰ ਲਈ ਨਾ ਵੀ ਇੱਕ ਮੇਲਾ ਸੀ ਬਾਬਾ ਜੋਗੀ ਪੀਰ ਦਾ ਨਾ, ਲੱਗਦਾ? ਹਾਂ, ਹੂੰ
ਦੋ ਦੀ ਰਾਤ ਨੂੰ, ਦੋ ਦੀ ਰਾਤ ਨੂੰ ਜੀ, ਦੋ ਦੀ ਰਾਤ ਨੂੰ ਤਿੰਨ ਦਾ ਮੂਹਰੇ ਦਿਨ ਆ ਗਿਆ ਸੀ।
ਹੂੰ ਹੂੰ
ਅੱਜ ਮਤਲਬ ਚਾਰ ਤਰੀਕ ਆ, ਅੱਜ ਦਰਖਾਸਤ ਦੇਣ ਲੱਗੇ ਹਾਂਜੀ।
ਹੂੰ ਹੂੰ। ਤੇ ਬਲੌਰ, ਆਪਾਂ ਗੱਲ ਕਰ ਲਈ, ਲੱਗਦਾ ਵੀ ਜਿਹੜੇ ਚੋਰਾਂ ਨੇ ਨਾ ਇਹ ਘਟਨਾ ਨੂੰ ਅੰਜਾਮ ਦਿੱਤਾ, ਲੱਗਦਾ ਇਲਾਕੇ ਦੇ ਚੋਰ ਸੀ, ਉਹਨਾਂ ਨੂੰ ਪਤਾ ਸੀ ਵੀ ਸਾਰਾ ਪਿੰਡ ਜਾਂ ਆਪਣਾ ਇਲਾਕੇ ਦੀ ਸੰਗਤ ਮੇਲੇ 'ਚ ਉਲਝੀ ਸੀ।
ਬਿਲਕੁਲ ਬਾਈ ਜੀ, ਇਹਦੇ ਵਿੱਚੋਂ ਸਾਨੂੰ ਪਤਾ ਲੱਗਦਾ ਵੀ ਜਿਹੜੇ ਏਰੀਏ ਦੀ ਚੋਰੀ ਹੋਈ ਹੈ ਉਹਦੇ ਵਿੱਚੋਂ ਉਹ ਇਸ ਹਿਸਾਬ ਨਾਲ ਚੋਰੀ ਹੋਈ ਆ ਵੀ ਤਾਂ ਕਿ ਜਮਾਂ ਏਰੀਏ ਦੇ ਜਿਵੇਂ ਆਪਾਂ ਨੂੰ ਪਈਆਂ ਦਾ, ਵੱਟਾਂ ਦਾ, ਸਾਰੇ ਏਰੀਏ ਦਾ ਪਤਾ ਹੋਵੇ, ਕੱਲੇ ਕੱਲੀ ਚੀਜ਼ ਦਾ ਭੇਤ ਹੋਵੇ, ਉਸ ਤਰ੍ਹਾਂ ਚੋਰੀ ਹੋਈ ਹੈ।
ਹੂੰ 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 ਹੂੰ
ਕੋਈ ਵੀ ਇੱਕ ਮੋਟਰ ਵੀ ਚ ਗੈਪ ਨਹੀਂ ਹੈਗਾ।
ਹੂੰ
ਜਿਵੇਂ ਕਿ ਅੱਗੇ ਅੱਗੇ ਮੋਟਰਾਂ ਜਿਵੇਂ ਜਿਵੇਂ ਆਈ ਗਈਆਂ, ਸਾਰਿਆਂ ਦੀਆਂ ਤਾਰਾਂ ਵੱਢ ਕੇ ਸਟਾਰਟਰ ਜਿੰਦੇ ਵੀ ਤੋੜੇ ਨੇ, ਜਿੰਦੇ ਤੋੜ ਕੇ ਅੰਦਰੋਂ ਕੋਈ ਹੋਰ ਚੀਜ਼ ਚੱਕੀ ਨਹੀਂ, ਕੱਲੀਆਂ ਤਾਰਾਂ ਤੱਕ ਹੀ ਸੀਮਤ ਰਹੇ ਨੇ, ਤਾਰਾਂ ਹੀ ਚੱਕੀਆਂ, ਹੋਰ ਕਿਸੇ ਦੀ ਕੋਈ ਚੋਰੀ ਨਹੀਂ ਹੋਈ।
ਹੂੰ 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 ਹੂੰ।
ਤੇ ਇੱਕ ਘਰ ਦਾ ਕਹਿੰਦੇ ਨੇ ਵੀ ਸਟਾਰਟਰ ਲੈ ਕੇ ਗਏ ਨੇ, ਹੋਰ ਬਾਕੀ ਸਾਰੇ ਤਾਰਾਂ ਹੀ ਲਗੇ ਨੇ।
ਜਿਵੇਂ ਤੁਸੀਂ ਗੱਲ ਕੀਤੀ ਹੈ ਐਸਓ ਸਾਹਿਬ ਹਨਾ, ਜਸਪ੍ਰੀਤ ਸਿੰਘ ਹੈਗੇ ਨੇ, ਬਹੁਤ ਚੰਗੇ ਇਨਸਾਨ ਆ ਨਾ, ਲੱਗਦਾ ਜਿਹੜਾ ਭਰੋਸਾ ਪੂਰਾ ਅ, ਪਿੰਡ ਵਾਲੇ ਹਨਾ ਬਣਿਆ ਹੋਇਆ ਵੀ ਜਿਹੜਾ ਇਹ ਚੋਰੀ ਕੀਤੀ ਗਈ ਹੈ, ਜਲਦ ਹੀ ਜਿਹੜੇ ਚੋਰ ਸ਼ਿਕੰਜੇ 'ਚ ਆਉਣਗੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ। ਦੇਖੋ ਗੱਲ ਇਹ ਹੈ ਵੀ ਜਿਵੇਂ ਕਿ ਪ੍ਰਸ਼ਾਸਨ ਕੋਲੇ ਸਾਰੇ ਅਧਿਕਾਰ ਹੁੰਦੇ ਨੇ, ਚਾਹੇ ਤਾਂ ਚੋਰੀ ਨਿਕਲ ਸਕਦੀ ਹੈ, ਪਰ ਜੇ ਮੰਨ ਲਓ ਇੱਥੇ ਪਹਿਲਾਂ ਵੀ ਅਸੀਂ ਦੋ ਇੱਕ ਦੋ ਵਾਰੀ ਚੋਰੀਆਂ ਦੇ ਵਿੱਚ ਡੰਪ ਲਵਾਏ ਨੇ, ਡੰਪ ਦੇ ਵਿੱਚ ਨੰਬਰ ਆ ਜਾਂਦੇ ਨੇ।
ਹੂੰ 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 ਹੂੰ
ਉਹ ਰਾਤ ਨੂੰ ਗਿਆਰਾਂ ਵਜੇ ਬਾਰਾਂ ਵਜੇ ਸਾਡੇ ਪਿੰਡ ਦਾ ਬੰਦਾ ਤਾਂ ਸ਼ਾਇਦ ਕੋਈ ਖੇਤ ਗਈ ਨਹੀਂ, ਜਦੋਂ ਕੋਈ ਪਤਾ ਹੀ ਨਹੀਂ। ਬੰਦਿਆਂ ਦੇ ਨੰਬਰ ਆਏ ਹੋਣਗੇ, ਫੋਨ ਨੰਬਰ ਬਾਕੀ ਟਰੇਸ ਹੋ ਜਾਣਗੇ। ਜੇ ਡੰਪ ਲੱਗਿਆ ਤਾਂ ਲਾਜ਼ਮੀ ਨੰਬਰ ਆਉਣਗੇ, ਲੱਗਦਾ ਸਾਨੂੰ ਪੱਕਾ ਵੀ ਚੋਰ ਮਿਲਣਗੇ।
ਹੂੰ ਹੂੰ। ਬਲੌਰ, ਆਪਾਂ ਹੋਰ ਗੱਲ ਕਰ ਲਈਏ ਨਾ, ਅਗਲੇ ਮੂਹਰੇ ਸੀਜ਼ਨ ਆਉਣਾ ਝੋਨੇ ਦਾ ਨਾ, ਤਾਂ ਕਿਸਾਨਾਂ ਦਾ ਹੁਣੇ ਜਿਹੜਾ ਨੁਕਸਾਨ ਸ਼ੁਰੂ ਹੋਣਾ ਚੁੱਕਿਆ ਹੈ ਨਾ ਲੱਗ ਰਿਹਾ, ਤਾਂ ਲੱਗਦਾ ਕਿਤੇ ਨਾ ਕਿਤੇ ਜਲਦ ਠੱਲ ਪਾਉਣੀ ਚਾਹੀਦੀ ਹੈ ਤਾਂ ਜੋ ਕਿਸਾਨਾਂ ਦਾ ਵੱਡਾ ਨੁਕਸਾਨ ਨਾ।
ਹਾਂਜੀ ਬਾਈ ਜੀ, ਇਹ ਇਕੱਲੀ ਸਾਰੇ ਚ- ਤਾਂ ਠੱਲ ਤਾਂ ਕਿਸਾਨ ਸਭ ਚੀਜ਼ ਨੂੰ ਭਾਲਦੇ ਨੇ, ਨਸ਼ੇ ਨੂੰ ਵੀ ਭਾਲਦੇ ਨੇ, ਮੋਟਰਾਂ ਚੋਰੀ ਨੂੰ ਵੀ ਭਾਲ।
ਹੂੰ ਹੂੰ
ਚੋਰ ਕੋਈ ਵੀ ਹੈ, ਕਿਸੇ ਬੰਦੇ ਨੇ ਅੱਜ ਮੰਨ ਲਓ ਤਾਰ ਲਿਆ ਕੇ, ਹੁਣ ਬਾਕੀ ਪਾਣੀ ਥੱਲੇ ਜਾਈ ਜਾਂਦਾ ਹੈ।
ਹੂੰ
ਤਾਰਾਂ ਬਹੁਤ ਡੂੰਘੀ ਮੋਟਰਾਂ ਪਾਉਣਾ, ਤਾਰ ਨਾ ਮਹਿੰਗੀ ਆਉਂਦੀ ਹੈ।
ਹੂੰ
ਜਦੋਂ ਕੱਟੀ ਜਾਂਦੀ ਹੈ ਤਾਰ, ਉਹਦਾ ਜੋੜ ਲਾਉਣਾ ਹੈ ਤਾਂ ਉਹ ਜੋੜ ਵੀ ਨੁਕਸਾਨਦੇਹ ਹੈ, ਕੱਲ੍ਹ ਨੂੰ ਕਰੰਟ ਵੀ ਵੱਜ ਸਕਦਾ ਹੈ, ਪੜਾਕਾ ਵੀ ਪੈ ਸਕਦਾ ਹੈ। ਕਹਿਣ ਦਾ ਮਤਲਬ ਕਿਸਾਨੀ ਹੈ ਜਿਹੜੀ ਇਹ ਬਹੁਤ ਵਿਪਤਾ 'ਚ ਵੜ ਗਈ। ਇਹ ਜ਼ਿਆਦਾ ਚੋਰਾਂ ਦੇ ਵੀ ਹੋਰ ਗੱਲਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਕਿਸਾਨੀ ਇੱਕ ਬਹੁਤ ਵੱਡੀ ਸੰਕਟ ਦਾ ਕਾਰਨ ਬਣ ਗਿਆ, ਤਾਂ ਕਿ ਬਹੁਤ ਮੁਸੀਬਤ ਹੈ।
ਹੂੰ
ਇਹ ਗੱਲਾਂ ਨੂੰ ਜ- ਜੇ ਪ੍ਰਸ਼ਾਸਨ, ਲੋਕ ਸਾਡੇ ਸਾਰੇ ਸਾਥ ਦੇਣ ਤਾਂ ਇਹ ਚੀਜ਼ਾਂ ਨੂੰ ਠੱਲ ਪਾਈ ਜਾ ਸਕਦੀ ਹੈ।
ਜਿਸ ਤਰ੍ਹਾਂ ਆਪਾਂ ਦੇਖਿਆ ਪੂਰਾ, ਹੁਣ ਤੱਕ ਕੋਈ ਸੀਸੀਟੀਵੀ ਕੈਮਰਾ ਸਾਹਮਣੇ ਆਈ ਹੈ ਵੀ ਜਾਂ ਚੋਰ ਲੰਘੇ, ਕੋਈ ਪੜਤਾਲ ਹੋਈ ਹੈ ਹੁਣ ਤੱਕ ਤੁ- ਤੁਹਾਡੇ ਵੱਲੋਂ?
ਸੀਸੀ ਕੈਮਰਾ ਦੇ ਵਿੱਚ ਜੀ ਜਿਹੜੇ ਚੋਰ ਨੇ ਉਹਨਾਂ ਨੂੰ ਖਾਸ ਕਰਕੇ ਪਤਾ ਜ਼ਰੂਰ ਹੈ, ਪਿੰਡਾਂ ਦੇ ਵਿੱਚ ਦੀ ਤਾਂ ਉਹ ਲੰਘਦੇ ਹੀ ਨੇ, ਕਿਉਂਕਿ ਜਿਹੜੀਆਂ ਖੇਤਾਂ ਦੇ ਵਿੱਚ ਮੋਟਰਾਂ ਲੱਗੀਆਂ, ਖੇਤ ਦੇ ਵਿੱਚ ਹੀ ਆਉਂਦੇ ਨੇ, ਖੇਤਾਂ ਦੇ ਵਿੱਚੋਂ ਮੋਟਰਾਂ ਦੀਆਂ ਤਾਰਾਂ ਕੱਢ ਕੇ ਬਾਹਰ ਦੀ ਬਾਹਰ ਹੀ ਵੇਚ ਜਾਂਦੇ ਨੇ।
ਹੂੰ ਹੂੰ
ਕਿਤੇ ਕੋਈ ਐਡੀ ਗੱਲ ਨਹੀਂ ਹੈਗੀ ਵੀ ਕਿਤੇ ਕੈਮਰੇ ਦੇ ਵਿੱਚ ਆਏ ਹੋਣ। ਜੇ ਆ- ਅਸੀਂ ਪਤਾ ਵੀ ਕਰਾਂਗੇ ਵੀ ਜੇ ਆਏ ਤਾਂ ਕੁਝ ਪਤਾ ਲੱਗਿਆ ਤਾਂ ਬਾਕੀ ਪ੍ਰਸ਼ਾਸਨ ਦੇ ਧਿਆਨ ਚ ਲਿਆਵਾਂਗੇ।
ਹੂੰ ਆਪਣਾ ਅਖੀਰਲਾ ਸਵਾਲ, ਜਿਸ ਤਰ੍ਹਾਂ ਕੋਈ ਹੈ ਨਾ ਆਪਣੇ ਕਬਾੜ ਦੀਆਂ ਦੁਕਾਨਾਂ ਹਨ ਇਲਾਕੇ ਦੇ ਵਿੱਚ, ਲੱਗਦਾ ਹੈ ਜੇਕਰ ਕੋਈ ਇਹੋ ਜਿਹਾ ਨਾ ਕੰਮ ਕਰਦਾ ਜਾਂ ਚੋਰਾਂ ਤੋਂ ਸਮਾਨ ਲੈਂਦਾ ਤਾਂ ਤੁਸੀਂ ਕਿਸ ਤਰ੍ਹਾਂ ਐਕਸ਼ਨ ਉਹ 'ਤੇ ਲਓਗੇ?
ਹਾਂਜੀ, ਅਸੀਂ ਇਹ ਗੱਲ ਕਹਿੰਦੇ ਆ ਵੀ ਜਦੋਂ ਵੀ ਕੋਈ ਬੰਦਾ ਕਬਾੜੀਏ ਦੇ ਕਿਸੇ ਦੇ ਸਮਾਨ ਵੇਚਦਾ ਹੈ, ਉਹਦੀ ਪੂਰੀ ਤਹਿਕੀਕਾਤ ਕੀਤੀ ਜਾਵੇ, ਉਹਦਾ ਨੰਬਰ, ਨਾਂ ਉਹਦਾ ਲਿਖਿਆ ਜਾਵੇ ਵੀ ਕਿਹੜੇ ਪਿੰਡ ਦਾ ਬੰਦਾ ਹੈ ਉਹ।
ਹੂੰ ਹੂੰ
ਜੇ ਕੋਈ ਸਮਾਨ ਤਾਂਬੇ ਦਾ ਵੇਚਦਾ ਤਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਸੰਪਰਕ ਲਾਜ਼ਮੀ ਕੀਤਾ ਜਾਵੇ ਵੀ ਇਹ ਤਾਂਬਾ ਵੇਚਣ ਆਇਆ ਜੀ, ਉਦੋਂ ਪਤਾ ਲੈਤਾ ਜਾਵੇ ਕਿੱਥੋਂ ਲੈ ਕੇ ਆਇਆ।
ਹੂੰ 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 ਜੇਕਰ ਕਿ ਜਿਵੇਂ ਤੁਸੀਂ ਕਿਹਾ ਵੀ ਹੈ ਨਾ ਇਹੀ ਇਹੀ ਜਾਣਕਾਰੀ ਨਹੀਂ ਦਿੰਦਾ ਕਬਾੜੀਆ, ਤਾਂ ਉਹ 'ਤੇ ਵੀ ਐਕਸ਼ਨ ਲਓਗੇ ਤੁਸੀਂ ਜੇਕਰ ਫੜਿਆ ਜਾਂਦਾ ਕੋਈ ਕਬਾੜੀਆ?
ਠੀਕ ਹੈ, ਬਿਲਕੁਲ। ਕਬਾੜੀਆ ਫੜਿਆ ਜਾਂਦਾ ਜੀ, ਦੋਸ਼ੀ ਹੈ ਉਹ, ਬਾਕੀ ਚੋਰੀ ਦਾ ਹੱਕਦਾਰ ਹੈ।
ਹੂੰ
ਜੇ ਜਿਹੜਾ ਬੰਦਾ ਬਿਨਾਂ ਪੁੱਛੇ ਕੋਈ ਚੀਜ਼ ਲੈਂਦਾ ਹੈ, ਕਿਤੋਂ ਵੀ ਲੈ ਕੇ ਆਇਆ, ਮੋਟਰ ਕੱਢ ਕੇ ਲਿਆਇਆ, ਉਹ ਲਿਆ ਕੇ ਚੋਰੀਓਂ ਵੇਚਦਾ ਹੈ, ਤਾਂ ਫਿਰ ਜੇ ਉਹਦਾ ਐਡਰੈਸ ਹੈ ਨਹੀਂ ਤਾਂ ਮੰਨ ਲਓ ਗਲਤ ਹੈਗਾ, ਕਬਾੜੀਆ ਵੀ ਤੇ ਗਲਤ ਹੈਗਾ ਇਸ ਗੱਲ 'ਚ।
ਹੂੰ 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 ਬਾਪੂ ਜੀ, ਕੀ ਨਾਮ ਹੈ?
ਮੇਰਾ ਨਾਮ ਸ਼ੇਰ ਸਿੰਘ ਹੈ ਜੀ।
ਹਾਂ ਬਾਪੂ ਜੀ, ਬਹੁਤ ਵੱਡੀ ਘਟਨਾ ਹੋਈ ਹੈ ਨਾ ਚੋਰੀ ਦਾ।
ਬਹੁਤ ਵੱਡੀ ਘਟਨਾ ਹੋਈ ਹੈ। ਤੜਕੇ ਜਦੋਂ ਜੀ ਗਿਆ ਮੇਰਾ ਮੁੰਡਾ, ਉਹਨੇ ਜਾ ਕੇ ਦੇਖੀਆਂ ਤਾਰਾਂ, ਤਾਰਾਂ ਸਾਡੀਆਂ ਵੱਢੀਆਂ ਪਈਆਂ।
ਹੂੰ ਹੂੰ ਹੂੰ
ਤਕਰੀਬਨ ਸਾਡੀਆਂ ਆਪਦੇ ਗੰਡੇ ਗੰਡੇ ਕੇ ਲਾਣੇ ਦੀਆਂ ਕੋਲੇ ਸੱਤ ਅੱਠ ਮੋਟਰਾਂ ਨਾ, ਸਾਡੀਆਂ ਚਾਰ ਦੀਆਂ ਲੈ ਗਏ ਜੀ।
ਅੱਛਾ। ਹੂੰ
ਉਦੋਂ ਬਾਅਦ ਲਵੇ ਲਾਉਣ ਵਾਲੀ ਮੋਟਰ ਕੋਈ ਨਹੀਂ ਛੱਡੀ, ਸਭ ਦੀਆਂ ਤਾਰਾਂ ਲੈ ਗਏ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਸਾਡਾ ਨੁਕਸਾਨ ਹੋ ਗਿਆ, ਕਿਸੇ ਦੀ ਸੱਤਰ ਫੁੱਟ ਹੈ ਜੀ, ਕਿਸੇ ਦੀ ਅੱਸੀ ਫੁੱਟ ਹੈ।
ਹਾਂ
ਹੋ ਗਿਆ ਜੀ ਦਸ ਪੰਦਰਾਂ ਪੰਦਰਾਂ ਹਜ਼ਾਰ ਦਾ ਨੁਕਸਾਨ।
ਬਾਪੂ ਜੀ, ਨਾਲ ਮੂਹਰੇ ਚ ਨਾ ਝੋਨੇ ਦਾ ਸੀਜ਼ਨ ਆਉਣ ਵਾਲਾ ਨਾ, ਤਾਂ ਹਾਲੇ ਤਾਂ ਆਪਾਂ ਕਹਿੰਦੇ ਜਿਹੜੇ ਚੋਰਾਂ ਨੇ ਮੇਲੇ ਦਾ ਲਾਹਾ ਲਿੱਤਾ ਵੱਡਾ ਨਾ, ਇਹ ਵੀ ਗੱਲ ਹੋ ਸਕਦੀ ਲੋਕ ਭੇਤੀ ਹੋਣਗੇ ਚੋਰ ਜਿਹੜਾ ਇਲਾਕੇ ਦੇ।
ਹਾਂਜੀ, ਨਾ ਹੈ ਭੇਤੀ ਤੋਂ ਬਿਨਾਂ ਤਾਂ ਜੀ ਆ ਨਹੀਂ ਸਕਦਾ। ਉਹਨਾਂ ਨੂੰ ਕੀ ਪਤਾ ਲੱਗ ਗਿਆ ਵੀ ਇੱਥੇ ਆਹ ਵੱਟ ਜਾਂਦੀ ਹੈ, ਇੱਥੇ ਆ ਜਾਂਦੀ ਹੈ।
ਹੂੰ ਤਾਂ ਅੱਜ ਤੁਸੀਂ ਸਾਰੇ ਕਿਸਾਨ ਦੁਖੀ ਹੋ ਨਾ, ਜੇਕਰ ਕੋਈ ਇਹ ਚੋਰ ਅੜ ਗਿਆ ਫਿਰ ਕਿਵੇਂ ਕਰੋਗੇ, ਹਾਲ ਹਾਲ ਕੀ ਕਰੋਗੇ ਇਹਦਾ?
ਬੰਦਾ ਤਾਂ ਭੇਤੀ, ਫਿਰ ਉਹਦਾ ਸਰਕਾਰ ਕਰੇ ਜੀ, ਅਸੀਂ ਤਾਂ ਕੀ ਕਰਾਂਗੇ।
ਨਹੀਂ, ਤੁਸੀਂ ਵੀ ਤਾਂ ਕਰ ਸਕਦੇ ਹੋ ਨਾ, ਤੁਹਾਡੇ ਜਿਹੜਾ ਨੁਕਸਾਨ ਕਰਦਾ ਚੋਰੀ ਦਾ।
ਹਾਂ, ਅਸੀਂ ਤਾਂ ਫਿਰ ਜਿਹੇ ਜੀ ਕੋਈ ਬਾਹਰ ਲੱਗੀ ਲਾਵਾਂਗੇ ਜੀ।
ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਨਾ, ਜਿਸ ਤਰ੍ਹਾਂ ਚੋਰਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਹੈ।
ਹਾਂਜੀ,
ਬਾਬੇ ਜੋਗੀ ਪੀਰ ਦਾ ਮੇਲਾ ਸੀ, ਲੱਗਦਾ ਨਾ ਜਿਹੜੇ ਪਿੰਡ ਵਾਸੀ ਸੀ ਜਾਂ ਸਾਰੀ ਸੰਗਤ ਸੀ, ਇਲਾਕੇ ਦੀ ਸੰਗਤ ਸੀ ਨਾ, ਮੇਲੇ ਵਿੱਚ ਬਿਜ਼ੀ ਸੀ, ਤਾਂ ਲੱਗਦਾ ਜਿਹੜੇ ਚੋਰਾਂ ਨੇ ਲਾਹਾ ਵੀ ਲੈਤਾ ਹੈ। ਤੇ ਤੁਸੀਂ ਹੁਣ ਚੋਰਾਂ ਨੂੰ ਕੀ ਕਹਿਣਾ ਚਾਹੋਗੇ, ਜੇਕਰ ਕੋਈ ਚੋਰ ਅੜ ਜਾਂਦਾ ਹੈ, ਫੜਿਆ ਜਾਂਦਾ ਨਾ, ਇਸ ਦੀ ਘਟਨਾ ਕਰਦਾ, ਤਾਂ ਉਹਦਾ ਕੀ ਹਾਲ ਕਰੋਗੇ?
ਅਸੀਂ ਉਹਦੇ ਜੇ ਫੜੇ ਗਏ ਚੋਰ ਜੀ, ਅਸੀਂ ਹੱਥ ਪੈਰ ਵੱਢਾਂਗੇ ਉਹਦੇ ਜੀ।
ਹੂੰ ਹੂੰ
ਸਾਡਾ ਨੁਕਸਾਨ ਬਹੁਤ ਕਰਤਾ, ਕੋਈ ਮੋਟਰ ਨਹੀਂ ਛੱਡੀ ਲਗਾਤਾਰ ਹੀ।
ਹੂੰ ਹੂੰ
ਵੀਹ ਪੱਚੀ ਕਿੱਲਿਆਂ ਚ ਉਹਨੇ ਲਗਾਤਾਰ ਹੀ ਨੁਕਸਾਨ ਕਰਿਆ ਬਿਨਾਂ ਡਰ ਤੋਂ। ਜੇ ਸਾਡੇ ਡਿੱਕੇ ਚੜ ਗਏ ਦੁਬਾਰੇ ਜਾਂ ਹੁਣ।
ਹਾਂ, ਤਾਂ ਬਖਸ਼ੋਗੇ ਨਹੀਂ ਤੁਸੀਂ ਸਾਰੇ ਕਿਸਾਨ?
ਹਾਂਜੀ,
ਨਾ ਬਖਸ਼ਦੇ ਨਹੀਂ ਜੀ,
ਹਾਂ,
ਬਖਸ਼ਦੇ ਨਹੀਂ ਅਸੀਂ ਜੀ ਉਹਨਾਂ ਨੂੰ।
ਬਖਸ਼ਦੇ ਨਹੀਂ।
ਜਿਸ ਤਰ੍ਹਾਂ ਆਪਾਂ ਗੱਲ ਕਰ ਲਈ ਨਾ, ਕਿਸਾਨੀ ਬਹੁਤ ਵੱਡੀ ਆਰਥਿਕ ਸਥਿਤੀ ਵਿੱਚੋਂ ਲੰਘ ਰਹੀ ਹੈ ਨਾ। ਪਹਿਲੇ ਆਪਾਂ ਨਾ ਐਮਐਸਪੀ ਦਾ ਆਪਾਂ ਮੰਗ ਰਹੇ ਹਾਂ, ਹੋਰ ਆਪਾਂ ਨਾ ਕਿੰਨੀਆਂ ਆਪਾਂ ਜਿਹੜੀਆਂ ਮੰਗਾਂ ਮੰਨ ਰਹੇ ਹਾਂ, ਦੁਖੀ ਕਿਸਾਨ ਪਹਿਲਾਂ ਹੀ ਹੈ, ਤਾਂ ਲੱਗਦਾ ਵੀ ਜਿਹੜਾ ਵੱਡਾ ਦੁੱਖ ਇਹਦੇ ਚੋਰਾਂ ਵੱਲੋਂ ਦਿੱਤਾ ਗਿਆ ਕਿਸਾਨਾਂ ਨੂੰ।
ਹਾਂਜੀ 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 ਹਾਂ, ਇਹ ਤਾਂ ਹੈ ਜੀ। ਤਾਰ ਬੜੀ ਬੜੀ ਮਹਿੰਗੀ, ਪਚਾਨਵੇਂ ਫੁੱਟ ਆਈ ਸੀ ਸਾਡੀ ਜੀ।
ਹੂੰ
ਆਪ ਜੀ ਦਾ ਪੰਦਰਾਂ ਸੋਲਾਂ ਮੀਟਰ ਅੰਦਰ ਪਈ ਸੀ, ਉਹ ਅੰਦਰ ਵਾਲੀ ਸਾਰੀ ਖਿੱਚ ਲਈ ਉਹਨਾਂ ਨੇ, ਬਾਕੀ ਝੂਟਾ ਮਾਰ ਕੇ ਸਟਾਰਟਰ ਨਾਲ ਤੋੜੀ ਵੀ ਹੈ।
ਹੂੰ ਅੱਛਾ। ਹੂੰ
ਤੇ ਬਾਕੀ ਜਿਹੜਾ ਮੁੰਡਾ ਤੜਕੇ ਕੱਖ ਲੈਣ ਗਿਆ, ਉਹਨੇ ਪਤਾ ਕਰਿਆ ਜੀ।
ਅੱਜ ਤੁਸੀਂ ਥਾਣੇ ਪਹੁੰਚੇ ਦਰਖਾਸਤ ਦੇਣ ਵਾਸਤੇ, ਤਾਂ ਲੱਗਦਾ ਪ- ਅ, ਪ੍ਰਸ਼ਾਸਨ ਵੀ ਜਾਗੂਗਾ, ਥੋੜ੍ਹਾ ਜਿਹਾ ਨਾ ਧਿਆਨ ਕਰੂਗਾ ਵੀ ਜਿਹੜੇ ਇਹ ਚੋਰ ਅ, ਅ, ਘਟਨਾ ਨੂੰ ਅੰਜਾਮ ਦਿੰਦੇ, ਇਹਨਾਂ ਤੇ ਕਾਰਵਾਈ ਕਰੂਗਾ।
ਹਾਂਜੀ ਹਾਂ, ਸਾਨੂੰ ਪ੍ਰਸ਼ਾਸਨ ਤੇ ਪੂਰਾ ਯਕੀਨ ਹੈ ਜੀ ਵੀ ਪੂਰਾ ਵਧੀਆ ਕੰਮ ਕਰੂਗਾ, ਸਾਨੂੰ ਚੋਰ ਲੱਭ ਕੇ ਦੇਣਗੇ।
ਜੀ ਕੀ ਨਾਮ ਹੈ?
ਅਜੈ ਸਿੰਘ ਹੈ ਜੀ।
ਜਦ ਕਿਵੇਂ ਦੇਖਦੇ ਹੋ ਜਿਹੜੇ ਘਟਨਾ ਹੈ ਨਾ ਕੀਤੀ ਹੈ ਰੱਲੇ ਦੇ ਪਿੰਡ ਦੇ ਚੋਰਾਂ ਨੇ, ਅਠਾਰਾਂ ਉੱਨੀ ਮੋਟਰਾਂ ਜਿਹੜੇ ਤਾਰਾਂ ਕੱਟੀਆਂ ਨੇ, ਅ, ਸੱਟ ਕੱਟੇ ਗਏ ਨੇ, ਤਾਂ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਹੁਣ ਇਹ ਕਹਿਣਾ, ਸਾਨੂੰ ਤਾਂ ਜੀ ਜੇ ਕੋਈ ਹੁਣ ਦੁਬਾਰੇ ਵੀ ਆਉਂਦਾ, ਦੁਬਾਰੇ ਵੀ ਕੋਈ ਆ ਗਿਆ ਜਾਂ ਕੋਈ ਸਾਧਨ ਲੈ ਕੇ ਆ ਗਿਆ, ਹੁਣ ਤਾਂ ਇੰਨਾ ਗੁੱਸਾ ਆਈ ਜਾਂਦਾ ਵੀ ਅਸੀਂ ਤਾਂ ਇਹ ਕਹਿੰਦੇ ਵੀ ਇਹ ਗਰੁੱਪ ਬਣਾ ਕੇ ਅਸੀਂ ਖੇਤਾਂ 'ਚ ਵੀ ਗੇੜਾ ਮਾਰਿਆ ਕਰਾਂਗੇ। ਬਾਕੀ ਜਦੋਂ ਵੀ ਕੋਈ ਆ ਗਿਆ, ਜਿਹੋ ਜਿਹਾ ਸਾਥੋਂ ਸਰਿਆ ਇਹ ਜਿਹਾ, ਹੁਣ ਨਹੀਂ ਅਸੀਂ ਆਲਾ ਜਾਣ ਦੇਵਾਂਗੇ। ਉਹ ਹਾਂ, ਜੇ ਕੋਈ ਸਾਨੂੰ ਸ਼ੱਕੀ ਲੱਗਿਆ, ਕਿਸੇ ਕਿਸਮ ਦਾ ਬੰਦਾ ਹੋਵੇ, ਹਾਂ, ਅਸੀਂ ਨਹੀਂ ਉੱਥੋਂ ਪ੍ਰਸ਼ਾਸਨ ਨੂੰ ਬਾਅਦ ਚ ਪਤਾ ਲੱਗੂਗਾ, ਬਾਅਦ ਚ ਉਹ ਕਰੋ, ਪ੍ਰਸ਼ਾਸਨ ਕੁਛ ਮਰਜ਼ੀ ਕਰ ਲੇ।
ਜੇ ਕੋਈ ਸ਼ੱਕੀ ਲੱਗਿਆ ਤੁਹਾਨੂੰ?
ਮੰਨ ਲਾ ਵੀ ਜਦੋਂ ਸਾਨੂੰ ਮੌਕੇ ਤੇ ਅਸੀਂ ਨਹੀਂ ਛੱਡਾਂਗੇ, ਹੋ ਸਕਦਾ ਮਰ ਜੇ ਸਾਡੇ ਹੱਥੋਂ। ਇਹ ਕਿਸਾਨੀ ਤਾਂ ਪਹਿਲੀ ਬਹੁਤ ਜ਼ਿਆਦੇ ਜਣਿਆ ਸਿਖਰਾਂ ਤੇ ਡਾਵਾਂ ਡੋਲ ਹੈ ਜੀ, ਤੇ ਰਹਿੰਦਾ ਹੁੰਦਾ ਸਾਨੂੰ ਆਹ ਹੋ ਗਿਆ ਜੀ, ਆ
ਭਾਜੀ ਕਿੰਨਾ ਕੁ ਨੁਕਸਾਨ ਹੋ ਗਿਆ ਸਰ ਜਿਹੜੇ ਮੋਟਰਾਂ ਦਾ, ਕਿੰਨਾ ਕੁ ਲੱਖਾਂ ਦਾ ਨੁਕਸਾਨ ਹੋ ਗਿਆ?
ਇਹਦਾ ਇਹਦਾ ਹੋ ਗਿਆ ਜੀ ਕੁਝ ਪੰਜ ਚਾਰ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਸਭ ਦਾ, ਟੋਟਲ ਪੰਜ ਛੇ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਘਰਾਂ ਚੋਂ ਹੀ ਪੈਸੇ ਲੱਗਣਗੇ ਕੱਲੇ ਕੱਲੇ ਬੰਦੇ ਦੇ ਘਰਾਂ ਤੋਂ ਹੀ ਸਮਝ ਲਓ। ਦੁਬਾਰੇ ਫੇਰ ਅਸੀਂ ਉਵੇਂ ਜੀ ਕਰੀ, ਫੇਰ ਸਾਨੂੰ ਤਾਂ ਚਲਾਉਣੀ ਪੈਣਗੀਆਂ, ਮੋਟਰਾਂ ਵੀ ਚਲਾਉਣੀਆਂ ਪੈਣਗੀਆਂ।
ਜੇ ਆਪਾਂ ਗੱਲ ਕਰ ਲਈ ਜਿਹੜੇ ਕਿਸਾਨਾਂ ਦੀ ਨਾ ਚੋਰੀ ਕੀਤੀ ਗਈ ਹੈ, ਕਿਹੋ ਜਿਹੇ ਕਿਸਾਨ ਸੀ, ਕਿੰਨਾ ਕੁ ਉਹਨਾਂ ਸਥਿਤੀ ਕਿਹੋ ਜਿਹੀ ਕਿਸਾਨਾਂ ਦੀ?
ਉਹਨਾਂ ਦੀ ਸਥਿਤੀ ਬਸ ਡਾਵਾਂ ਡੋਲ ਹੀ, ਅਸੀਂ ਤਾਂ ਸਾਰਿਆਂ ਦੀ ਵੀ ਡਾਵਾਂ ਡੋਲ ਹੈ ਜੀ। ਉਹ ਤਾਂ ਬਸ ਬੱਤ ਜੀ ਦੇ ਸਾਰੇ ਦਰਮਿਆਨੇ ਨੇ ਜੀ, ਕੋਈ ਠੇਕੇ ਤੇ ਲੈਂਦਾ, ਕੋਈ ਕਿਵੇਂ ਲੈਂਦਾ, ਬਸ ਐ ਟਾਈਮ ਪਾਸ ਨਹੀਂ, ਸਾਰੇ ਟਾਈਮ ਪਾਸ ਕਰਨ ਵਾਲਾ। ਜਿਹੜਾ ਕਿਸਾਨ ਹੈ ਉਹ ਕਦੇ ਨਹੀਂ ਕਦੇ ਨਹੀਂ ਇਹ ਕਹਿਣਾ ਹੈਗਾ ਵੀ ਕੋਈ ਅਮੀਰ ਹੈਗਾ, ਕਿਉਂ ਮੁਲਾਜ਼ਮ ਤਾਂ ਹੈ ਹੀ ਨਹੀਂ ਕਿਸੇ ਦੇ, ਬਸ ਕਿਸਾਨ ਹੈ। ਕਿਸਾਨ ਕੀ ਕਰਦਾ? ਬਸ ਆਹ ਖੇਤੀਬਾੜੀ ਨਾਲ ਅਸੀਂ ਸੰਬੰਧਿਤ ਆਂਗੇ, ਖੇਤੀਬਾੜੀ ਸਾਰਾ ਕੁਝ ਖੇਤੀ ਦਾ ਹੀ ਖਰਚਾ ਉੱਤੇ ਪੈ ਗਿਆ ਜੀ। ਆ ਹੁਣ ਪੰਜ ਚਾਰ ਲੱਖ ਰੁਪਏ ਜਿਹੜਾ ਹੁਣ ਨੁਕਸਾਨ ਹੋ ਗਿਆ, ਇਹ ਵੀ ਖੇਤੀ ਤੇ ਹੀ ਪੈ ਗਿਆ।
ਆਪਾਂ ਕਰਦੇ ਨਾ ਕਿਸਾਨਾਂ ਨੂੰ,
ਰਿਸਕ ਕਰਦਾ ਜੀ, ਹਾਂ, ਕਿਸਾਨ ਨੂੰ ਚਾਰ ਸਵੇਰੇ ਰਿਸਕ ਹੀ ਰਿਸਕ ਹੈ ਕੁਦਰਤ ਨਾਲ ਹਰ ਵਕਤ। ਕੁਦ ਕੁਦਰਤ ਹੈ ਜਿਹੜੀ ਕਿਸਾਨ ਤੇ ਸਮਝ ਲਓ ਜੀ, ਮੰਨ ਲਓ ਵੀ ਆ ਹੁਣ ਗਰਮੀ ਪੈ ਗਈ, ਇਹ ਨਹੀਂ ਪਤਾ ਵੀ ਕਣਕ ਦਾ ਕੀ ਬਣੂ, ਕੀ ਕੁਛ ਹੋ ਜਾਊਗਾ, ਪਤਾ ਹੀ ਨਹੀਂ ਕਦੋਂ ਕਿਤੇ ਨੁਕਸਾਨ ਹੋ ਜਾਵੇ ਵੀ ਯਾਰ ਆਹ ਨੁਕਸਾਨ ਆ ਜਿਹੜਾ ਐ ਜੇ ਐ ਹੋਣ ਲੱਗ ਗਿਆ ਤਾਂ ਤਾਂ ਫੇਰ ਨਹੀਂ ਫੇਰ ਨਹੀਂ ਕੰਮ ਨਹੀਂ ਚੱਲਣਾ ਹੈਗਾ, ਫਿਰ ਅਸੀਂ ਆਪ ਸਿੱਧੇ ਹੋਵਾਂਗੇ। ਇਹੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ।
ਹੁਣ ਹੁਣ ਜਿਹੜੇ ਚੋਰ ਹੈਗੇ ਨੇ ਇਲਾਕੇ ਦੇ ਵਿੱਚ ਨਾ, ਜਾਂ ਮਤਲਬ ਕਿ ਚੋਰੀ ਕਰਦੇ ਨੇ ਕਿਤੇ ਫਿਰ ਵੀ ਆ ਜਾਂਦੇ ਨਾ, ਤਾਂ ਉਹਨਾਂ ਨੂੰ ਕੀ ਸਖਤ ਹਦਾਇਤਾਂ ਨੇ ਤੁਹਾਨੂੰ?
ਸਖਤ ਹਦਾਇਤਾਂ ਤਾਂ ਇਹੀ ਨੇ ਜੀ, ਪਹਿਲਾਂ ਤਾਂ ਅਸੀਂ ਬਖਸ਼ਦੇ ਨਹੀਂ ਹੈਗੇ, ਛੱਡਦੇ ਨਹੀਂ, ਅਸੀਂ ਨਹੀਂ ਛੱਡਦੇ ਹੈਗੇ। ਹੱਥ ਪੈਰ ਆ, ਜੇ ਕੋਈ ਸਾਧਨ ਵੀ ਲੈ ਗਿਆ ਤਾਂ ਸਾਧਨ ਵੀ ਅਸੀਂ ਅੱਗ ਲਾ ਕੇ ਵੀ ਫੂਕ ਸਕਦੇ ਹਾਂ। ਅੱਜ ਨਹੀਂ ਇੰਨੇ ਅੱਕੇ ਪਏ ਆ ਤੇ ਕੱਲ ਦਾ ਇੰਨਾ ਮਨ ਖਰਾਬ ਹੋਇਆ, ਸਭ ਦੀਆਂ ਮੋਟਰਾਂ ਨੇ ਠੱਪ ਪਿਆ ਖੇਤਾਂ 'ਚ ਜਾਣ ਨੂੰ। ਹਜੇ ਤਾਂ ਜੀ ਸਟਾਰਟਰ ਵੀ ਐ ਨਹੀਂ ਪਤਾ ਸਾਡੇ ਕੀ ਗੱਲ ਬਣੂਗੀ, ਸਟਾਰਟਰ ਵੀ ਅਸੀਂ ਤੋੜ ਤੋੜ ਖਿੱਚ ਕੇ ਤਾਂ ਕਿਰਾਂ ਤਾਰਾਂ ਦੇਖ ਕੇ ਭੱਜੇ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਅਸੀਂ ਕਹਿਣਾ ਹੈ ਵੀ ਸਾਡੀਆਂ ਤਾਰਾਂ, ਹਜੇ ਤਾਂ ਸਾਡੇ ਸਟਾਰਟਰਾਂ ਦਾ ਕੀ ਪਤਾ ਕਿੰਨਾ ਕੁ ਨੁਕਸਾਨ ਹੋਇਆ ਜਾਂ ਤੋਂ ਤੋੜੇ ਨੇ ਜਾਂ ਕੋਈ ਜਿੰਦੇ ਤਾਂ ਭੰਨੀ ਭੰਨ ਦਿੱਤੇ ਨੇ। ਜਾਣੀ ਸਟਾਰਟਰਾਂ ਦਾ ਵੀ ਸਾਨੂੰ ਹਜੇ ਕੋਈ ਪਤਾ ਨਹੀਂ ਵੀ ਫੌਜ ਕਿਹਦੇ ਕਿਵੇਂ ਨੇ, ਬਸ ਕਿਹੜਾ ਇੱਕ ਦੇਖ ਲੈ ਵੀ ਹਾਂ ਜਾ ਕੇ ਤਾਂ ਚਲਾਏ ਤੋਂ ਪਤਾ ਲੱਗੂ ਵੀ ਗਾਹਾਂ ਕੱਲੀਆਂ ਹਾਂ ਵੀ ਨੁਕਸਾਨ ਉਹ ਤਾਰਾਂ ਦੀ ਹੋਇਆ ਜਾਂ ਨਾਲ ਸਟਾਰਟਰਾਂ ਦਾ ਹੋਇਆ। ਗਿਆਰਾਂ ਬਾਰਾਂ ਹਜ਼ਾਰ ਰੁਪਏ ਦਾ ਸਟਾਰਟਰ ਹੈ ਜੀ ਇੱਕ।
ਬਾਈ ਜੀ, ਜਿਵੇਂ ਆਪਾਂ ਗੱਲ ਕੀਤੀ ਨਾ, ਨੁਕਸਾਨ ਕੀਤਾ ਚੋਰਾਂ ਨੇ ਤਾਰਾਂ ਦਾ, ਤਾਂ ਲੱਗਦਾ ਜਿਹੜੇ ਇਲਾਕੇ ਵਿੱਚ ਕਬਾੜੀ ਨੇ ਨਾ ਵੱਡੀ ਇੱਕ ਆਪਾਂ ਕਹਿੰਦੇ ਚਲੋ ਕਬਾੜ ਦਾ ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਨਾ, ਤਾਂ ਲੱਗਦਾ ਵੀ ਇਹ ਜਿਹੜਾ ਕਬਾੜ ਹੈ ਤਾਂ ਤਾਂਬੇ ਦਾ ਤਾਰਾਂ ਨਾ ਜਾਂ ਕਬਾੜੀ ਇਹ ਜਿਹੇ ਖਰੀਦਦੇ ਨੇ, ਤਾਂ ਉਹਨਾਂ ਨੂੰ ਇਹ ਤੋਂ ਗੁਰੇਜ਼ ਕਰਨਾ ਚਾਹੀਦਾ ਹੈ।
ਹਾਂ, ਗੁਰੇਜ਼ ਕਰਨਾ ਚਾਹੀਦਾ ਬਾਈ, ਕਰਨਾ ਚਾਹੀਦਾ। ਕਬਾੜੀਏ ਵੀ ਕਿਸਾਨਾਂ ਦੇ ਨਾਲ ਨੇ, ਇਹ ਸਾਰਾ ਕੁਝ ਨਾਲ ਹੀ ਜਾਣੀ ਚੱਲਦਾ ਹੈਗਾ। ਜੇ ਇਹ ਕਿਸਾਨ ਇਹ ਐ ਸਾਡੇ ਵਿਰੁੱਧ ਚੱਲਣਗੇ ਤਾਂ ਇਹ ਸਾਡੇ ਇਹ ਦੋਸ਼ੀ ਨੇ ਜੀ, ਕਬਾੜੀਆ ਵੀ ਦੋਸ਼ੀ ਹੈਗਾ।
ਜੇ ਕੋਈ ਗਲਤ ਸਮਾਨ ਲੈਂਦਾ ਹੈ।
ਜੇ ਕੋਈ ਗਲਤ ਸਮਾਨ ਲੈਂਦਾ ਹੈਗਾ, ਬਿਨਾਂ ਭੇਤ ਤੋਂ ਲੈਂਦਾ ਹੈਗਾ, ਜੇ ਕਬਾੜੀਆ ਲੈਣਾ ਵੀ ਚਾਹੁੰਦਾ, ਸਮਾਨ ਲੈਣਾ ਵੀ ਚਾਹੁੰਦਾ, ਉਹਦਾ ਆਧਾਰ ਕਾਰਡ ਜ਼ਰੂਰੀ ਹੈ। ਜਿਹੜੇ ਬੰਦੇ ਦੇ ਲੈਂਦਾ ਨਾ, ਉਹਦਾ ਆਧਾਰ ਕਾਰਡ ਜ਼ਰੂਰੀ ਹੈ, ਪੈਨ ਕਾਰਡ, ਆਧਾਰ ਕਾਰਡ, ਉਹਦਾ ਕੋਈ ਹੋਰ ਵੋਟਰ ਸੋ ਜਿਹੋ ਜਿਹਾ ਪ੍ਰੂਫ ਹੁੰਦਾ, ਜੇ ਸਾਨੂੰ ਕੋਈ ਮਿਲਦਾ ਤਾਂ ਉਹ ਕੱਢ ਕੇ ਦੇ ਵੀ ਸਕਦਾ ਹੈ।